ਤੁਸੀਂ ਭਈਆਂ ਕੋਲ ਜਾ ਕੇ, ਨੋਨ ਹਾਈਜੀਨਿਕ ਪਰਸਨ ਕੋਲ ਜਾ ਕੇ ਸਭ ਕੁਝ ਖਾ ਲੈਂਦੇ ਹੋ। ਅੱਜ ਤੁਹਾਨੂੰ ਲੈ ਕੇ ਚੱਲਦੇ ਆ ਇੱਕ ਇਹੋ ਜਿਹੇ ਪਰਸਨ ਕੋਲ ਜਿਹੜਾ ਤਾਂ ਹਾਈਜੀਨ ਦਾ ਪੂਰਾ ਧਿਆਨ ਰੱਖਦਾ ਹੈ ਤੇ ਤੁਹਾਨੂੰ ਸਾਫ਼ ਸੁਥਰਾ ਖਾਣਾ ਖਵਾਉਂਦਾ ਹੈ। ਤੇ ਉਹਨਾਂ ਕੋਲ ਮਿਲ ਜਾਂਦੇ ਨੇ ਛੋਲੇ ਭਟੂਰੇ, naan ਛੋਲੇ ਤੇ ਪਰੌਂਠੇ। ਅੱਜ ਤੁਹਾਨੂੰ ਲੈ ਕੇ ਚੱਲਦੇ ਆ ਹੁਣ ਉਸ ਜਗ੍ਹਾ ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਬਾਬਾ ਜੀ naan ਛੋਲੇ ਦਾ ਕੰਮ ਵੀ ਨਾਲ ਦੀ ਨਾਲ ਸ਼ੁਰੂ ਕਰ ਲਿਆ ਹੈ।
ਜੀ ਜੀ, ਹਾਂਜੀ ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ।
ਬਾਬਾ ਜੀ, ਕਿੰਨੇ ਰੁਪਏ ਪਲੇਟ ਦੇ ਰਹੇ ਹੋ?
ਇਹ ਅਸੀਂ 50 ਰੁਪਏ ਪਲੇਟ ਦੇ ਰਹੇ ਹਾਂ ਵੀਰ ਜੀ।
ਅੱਛਾ ਬਾਬਾ ਜੀ, ਕੀ ਕੀ ਸਟਫਿੰਗ ਹੁੰਦੀ ਹੈ ਵਿੱਚ ਇਹਦੇ?
ਇਹਦੇ ਵਿੱਚ ਸਿਰਫ ਆਲੂ ਦੀ ਹਲੇ, ਹਾਂਜੀ, ਆਲੂ, ਹਰੀਆਂ ਮਿਰਚਾਂ।
ਅੱਛਾ, ਆਲੂ ਤੇ ਹਰੀਆਂ ਮਿਰਚਾਂ ਦੀ।
ਹਾਂਜੀ ਹਾਂਜੀ।
ਬਾਬਾ ਜੀ, ਕੁਆਲਿਟੀ ਤਾਂ ਨਹੀਂ ਡਾਊਨ ਹੋਊਗੀ?
ਬਿਲਕੁਲ ਨਹੀਂ ਕੁਆਲਿਟੀ ਡਾਊਨ, ਤੁਸੀਂ ਖਾ ਕੇ ਦੇਖੋ।
ਉਹ ਜਿੱਥੇ ਬਾਬਾ ਜੀ ਦੀ ਹੱਟੀ ਦਾ ਨਾਮ ਆ ਜਾਵੇ, ਉੱਥੇ ਤਾਂ ਸਾਨੂੰ ਪਤਾ ਹੀ ਲੱਗ ਜਾਂਦਾ। ਆਹ ਦੇਖੋ ਸਾਹਮਣੇ naan ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਾਂਜੀ,
ਬਾਬਾ ਜੀ ਨੇ naan ਲਾਇਆ, ਕਿੰਨਾ ਵਧੀਆ naan ਲਾਇਆ।
ਐਨ ਐਨ
ਜਿੱਥੇ ਨਾਮ ਆ ਜਾਵੇ ਬਾਬਾ ਜੀ ਦਾ, ਉੱਥੇ ਤਾਂ ਆਪਾਂ ਕੁਆਲਿਟੀ ਜੱਜ ਕਰ ਹੀ ਲੈਂਦੇ ਆ ਕਿ ਵਧੀਆ ਹੀ ਹੋਊਗੀ।
ਹਾਂਜੀ, ਐਨ ਆਲੂ ਭਰ ਕੇ ਨਾਲੇ ਦੇਖੋ ਕਿੱਦਾਂ ਭਰੇ ਹੋਏ ਆਲੂ, ਇਹ ਨਹੀਂ ਵੀ ਖਾਲੀ,
ਆਹ ਤੁਸੀਂ ਦੇਖ ਸਕਦੇ ਹੋ।
ਸਟਫਿੰਗ ਭਰ ਕੇ ਐਨ ਪੂਰੀ। ਦੇਖੋ ਨਾਲ ਨਾਲ ਮੱਖਣ।
ਆਹ ਦੇਖੋ, ਮੱਖਣ ਵੀ ਨਾਲ ਦਿੰਦੇ ਆ, ਨਾਲ ਦੀ ਨਾਲ ਇੱਥੇ ਸਰਵ ਕੀਤਾ ਜਾਂਦਾ ਹੈ। ਬਾਬਾ ਜੀ, naan ਦੇ ਨਾਲ ਕੀ ਕੀ ਕੰਮ ਕਰਦੇ ਹੋ?
naan ਦੇ ਨਾਲ ਆਪਾਂ ਗੁਰਦੁਆਰੇ ਦੀ ਸੇਵਾ ਕਰਦੇ ਹਾਂ।
ਅੱਛਾ ਬਾਬਾ ਜੀ, ਗੁਰਦੁਆਰੇ ਦੀ ਸੇਵਾ ਕਰਦੇ ਹੋ ਇੱਥੇ ਮੈਂ?
ਹਾਂ, ਗੁਰਦੁਆਰੇ ਤੋਂ ਵਿਹਲੇ ਹੋ ਕੇ ਫਿਰ ਇੱਥੇ ਆਈਦਾ ਆਪਾਂ, ਸਵੇਰੇ ਸ਼ਾਮ ਦੀ ਡਿਊਟੀ ਹੈ।
ਅੱਛਾ ਬਾਬਾ ਜੀ, ਇੱਥੇ ਮੈਂ ਪਾਰਟ ਟਾਈਮ ਕੰਮ ਕਰਦੇ ਹੋ?
ਹਾਂਜੀ ਹਾਂਜੀ, ਪਾਰਟ ਟਾਈਮ ਕੰਮ ਕਰਦੇ ਇੱਥੇ।
ਠੀਕ ਹੈ ਬਾਬਾ ਜੀ,
ਸਤਿਗੁਰਾਂ ਨੇ ਕਿਰਤ ਦਿੱਤੀ ਹੈ ਸਾਨੂੰ।
ਬਹੁਤ ਵਧੀਆ ਗੱਲ ਹੈ ਬਾਬਾ ਜੀ, ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਹੈ ਇਹਨਾਂ ਤੋਂ।
ਹਾਂਜੀ, ਆਹ ਦੇਖੋ naan ਕਿੱਦਾਂ।
ਆਹ ਤੁਸੀਂ naan ਦੀ ਕੁਆਲਿਟੀ ਚੈੱਕ ਕਰੋ। ਆਹ ਬਾਬਾ ਜੀ ਦੇਖੋ, ਹੁਣ naan ਜਿਹੜੇ ਬਣ ਗਏ ਆ, ਲਾਹ ਵੀ ਰਹੇ ਆ ਨਾਲ ਦੀ ਨਾਲ।
ਆਹ ਦੇਖੋ ਤੁਸੀਂ ਐਨ
ਆਹ ਚੈੱਕ ਕਰੋ naan ਦੀ ਕੁਆਲਿਟੀ ਤੁਸੀਂ।
ਥਾਲੀ 'ਚ ਸਜਾ ਕੇ ਨਾ ਫਿਰ ਪਤਾ
ਨਾਲ ਦੀ ਨਾਲ ਭਟੂਰੇ ਛੋਲੇ ਦੇ ਪਰੌਂਠਿਆਂ ਦਾ ਕੰਮ ਵੀ ਚੱਲਦਾ।
ਨਾਲ ਪਰੌਂਠਿਆਂ ਦੇ ਵੀ, ਨਾਲ ਛੋਲੇ ਭਟੂਰੇ ਜੀ।
ਇੱਕ ਕੰਮ ਹੋਰ ਵਧਾ ਲਿਆ ਬਾਬਾ ਜੀ ਨੇ।
ਹਾਂਜੀ ਹਾਂਜੀ,
ਬਾਬਾ ਜੀ ਮਿਹਰ ਹੋ ਰਹੀ ਹੈ।
ਬਿਲਕੁਲ ਪੂਰੀ ਮਿਹਰ ਹੈ ਜੀ, ਇਹਨਾਂ ਦੀ ਕਿਰਪਾ ਦੇ ਨਾਲ ਹੀ ਅੱਜ ਇਹ ਸਾਰਾ ਕੁਝ ਚੱਲਦਾ ਪਿਆ।
ਹਾਂਜੀ ਬਾਬਾ ਜੀ,
ਹਾਂ
ਆਹ ਥਾਲੀ ਤਿਆਰ ਕਰਕੇ ਦਿੰਦੇ ਬਾਬਾ ਜੀ ਹੁਣੀ।
ਹਾਂਜੀ,
ਕੁਆਲਿਟੀ ਤਾਂ ਤੁਸੀਂ ਚੈੱਕ ਕਰ ਸਕਦੇ ਹੋ, 50 ਰੁਪਏ ਦੇ ਵਿੱਚ ਥਾਲੀ ਹੈ ਤੇ ਛੋਲਿਆਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ। ਆਹ ਤੁਸੀਂ ਛੋਲਿਆਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਧਰ, ਕਿੰਨੇ ਵਧੀਆ ਛੋਲੇ ਹੈ।
ਚਲੋ ਚਲੋ।
ਹੁਣ ਅਸੀਂ ਵੀ ਖਾ ਕੇ ਚੈੱਕ ਕਰਦੇ ਹਾਂ ਕਿ ਕਿੱਦਾਂ ਦੇ naan ਲੱਗਦੇ ਆ ਸਾਨੂੰ। ਦੇਖਦੇ ਹਾਂ ਖਾ ਕੇ। ਦਹੀਂ ਵੀ ਹੈ ਨਾਲ, ਨਾਲ ਛੋਲੇ ਵੀ ਹੈ।
ਧੰਨਵਾਦ।
ਇਹ ਐਡਰੈਸ ਕੀ ਰਹੂਗਾ, ਲੋਕੇਸ਼ਨ ਕੀ ਰਹੂਗੀ ਇੱਥੇ ਦੀ?
ਐਡਰੈਸ ਤੁਹਾਡਾ ਅੱਡਾ ਮਾਰਕੀਟ, ਰਾਜਨਗਰ, ਨਵੀਂ ਨਹਿਰ ਦੇ ਨਾਲ, ਖਵਾਜਾ ਪੀਰ ਰੋਡ ਤੇ।
ਅੱਛਾ, ਖਵਾਜਾ ਪੀਰ ਰੋਡ।
ਹਾਂਜੀ।
ਅੱਡਾ ਮਾਰਕੀਟ, ਨਵੀਂ ਨਹਿਰ ਦੇ ਨਾਲ।
ਹਾਂਜੀ।
ਨੰਗਲ ਡੈਮ।
ਨੰਗਲ ਡੈਮ, ਬਾਬਾ ਜੀ ਦੀ ਹੱਟੀ।
ਠੀਕ ਹੈ ਜੀ, ਆਓ ਜਰੂਰ ਬਾਬਾ ਜੀ ਦੀ ਹੱਟੀ ਤੇ।